ਜੀ, ਅਸੀਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਕੋਲਡ ਡੇ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ ਔਰ ਡੈਂਸ ਫੌਗ ਵੀ ਕਾਫੀ ਥਾਵਾਂ ਤੇ ਰਿਕਾਰਡ ਕੀਤੀ ਜਾ ਰਹੀ ਹੈ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਵੀ ਤੇਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਕਾਫੀ ਕੋਲਡ ਚੱਲ ਰਹੇ ਨੇ, ਜਦੋਂ ਕਿ ਨਾਈਟ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ I am D ਵੱਲੋਂ ਕੋਲਡ ਡੇ ਕੰਡੀਸ਼ਨਸ ਵਾਸਤੇ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਜੀ, ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਰੇਨ ਦੀ ਪ੍ਰੈਡਿਕਸ਼ਨ ਹੈ ਔਰ ਕਿਉਂਕਿ ਕ੍ਰੌਪਸ ਦੀ ਮੋਇਸਚਰ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਜੇ ਲਾਈਟ ਰੇਨ ਹੁੰਦੀ ਹੈ ਤਾਂ ਉਹਦਾ ਕ੍ਰੌਪਸ ਨੂੰ ਬੈਨੀਫਿਟ ਹੀ ਹੈ, ਨੁਕਸਾਨ ਕੋਈ ਨਹੀਂ। ਫਾਰਮਰਸ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ ਪੰਜ ਛੇ ਤਰੀਕ ਨੂੰ ਲਾਈਟ ਰੇਨ ਜਿਹੜੀ ਕਿਤੇ ਕਿਤੇ ਪੰਜਾਬ ਦੇ ਵਿੱਚ ਹੋ ਸਕਦੀ ਹੈ। ਸੋ ਉਹਨਾਂ ਨੇ ਜਿਹੜੇ ਫਾਰਮ ਆਪਰੇਸ਼ਨਸ ਨੇ, ਇਹ ਵਾਲੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਉਹਨਾਂ ਨੂੰ ਪਲਾਨ ਕਰਨਾ ਚਾਹੀਦਾ। ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਪੰਜ ਔਰ ਛੇ ਤਰੀਕ ਨੂੰ ਹਲਕੀ ਬਾਰਿਸ਼ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖੋ, ਜਦੋਂ ਵੀ ਬਾਹਰ ਜਾਂਦੇ ਹੋ ਕਵਰਡ ਜਾਓ, ਆਊਟਡੋਰ ਐਕਟੀਵਿਟੀਜ਼ ਜਿੰਨਾ ਹੋ ਸਕੇ ਘੱਟ ਤੋਂ ਘੱਟ ਕਰੋ ਔਰ ਹੈਲਦੀ ਐਂਡ ਨਿਊਟ੍ਰੀਸ਼ੀਅਸ ਡਾਈਟ ਲਓ ਤਾਂ ਕਿ ਤੁਹਾਡੀ ਸਿਹਤ ਇੰਨੀ ਠੰਡ ਦੇ ਵਿੱਚ ਠੀਕ ਰਹਿ ਸਕੇ।
ਜਿੱਥੇ ਕਿ ਲੋਕਾਂ ਨੂੰ ਲਗਾਤਾਰ ਵੱਧਦੀ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਪੰਜਾਬ ਭਰ ਦੇ ਵਿੱਚ ਆਉਣ ਵਾਲੀ ਪੰਜ ਅਤੇ ਛੇ ਜਨਵਰੀ ਨੂੰ ਬਰਸਾਤ ਹੋ ਸਕਦੀ ਹੈ। ਅਤੇ ਲੁਧਿਆਣਾ ਦੇ ਪੀਯੂ ਸਥਿਤ ਮੌਸਮ ਵਿਭਾਗ ਦੇ ਵਿਗਿਆਨਿਕ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਪੰਜ ਅਤੇ ਛੇ ਜਨਵਰੀ ਨੂੰ ਹਲਕੀ ਬਰਸਾਤ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਬਰਸਾਤ ਦੇ ਨਾਲ ਦਿਨ ਦੇ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਆ ਜਾਵੇਗੀ, ਜਿਸ ਦੇ ਨਾਲ ਠੰਡ ਹੋਰ ਵੱਧ ਸਕਦੀ ਹੈ। ਉੱਥੇ ਹੀ ਇਸ ਦੌਰਾਨ ਉਹਨਾਂ ਵੱਲੋਂ ਕਿਸਾਨਾਂ ਨੂੰ ਵੀ ਇਸ ਬਰਸਾਤ ਦੇ ਸੰਬੰਧੀ ਕੁਝ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਨੇ ਕਿਹਾ ਕਿ ਇਹ ਬਰਸਾਤ ਫਸਲਾਂ ਦੇ ਲਈ ਲਾਹੇਵੰਦ ਸਾਬਤ ਹੋ ਸਕਦੀ ਹੈ। ਅਤੇ ਉੱਥੇ ਇਸ ਦੌਰਾਨ ਉਹਨਾਂ ਨੇ ਲੋਕਾਂ ਨੂੰ ਵੀ ਸੁਚੇਤ ਕੀਤਾ ਅਤੇ ਕਿਹਾ ਕਿ ਘੱਟ ਤੋਂ ਘੱਟ ਘਰੋਂ ਬਾਹਰ ਨਿਕਲੋ ਅਤੇ ਚੰਗਾ ਖਾਣਾ ਖਾ ਕੇ ਆਪਣੀ ਸਿਹਤ ਦਾ ਧਿਆਨ ਰੱਖੋ।
ਜੀ, ਅਸੀਂ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਕੋਲਡ ਡੇ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ ਔਰ ਡੈਂਸ ਫੌਗ ਵੀ ਕਾਫੀ ਥਾਵਾਂ ਤੇ ਰਿਕਾਰਡ ਕੀਤੀ ਜਾ ਰਹੀ ਹੈ। ਜਿਵੇਂ ਅੱਜ ਦਾ ਡੇ ਟਾਈਮ ਟੈਂਪਰੇਚਰ ਵੀ ਤੇਰਾਂ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਸੱਤ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਕਾਫੀ ਕੋਲਡ ਚੱਲ ਰਹੇ ਨੇ, ਜਦੋਂ ਕਿ ਨਾਈਟ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ I am D ਵੱਲੋਂ ਕੋਲਡ ਡੇ ਕੰਡੀਸ਼ਨਸ ਵਾਸਤੇ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਪਰ ਕੱਲ੍ਹ ਤੋਂ ਕਿਸੇ ਤਰ੍ਹਾਂ ਦਾ ਕੋਈ ਅਲਰਟ ਨਹੀਂ ਹੈ। ਪਰ ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਨੇ, ਉਹਨਾਂ ਦੇ ਵਿੱਚ ਬਾਰਿਸ਼ ਜ਼ਰੂਰ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸਪੈਸ਼ਲੀ ਪੰਜ ਤਰੀਕ ਔਰ ਛੇ ਤਰੀਕ ਨੂੰ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਲਾਈਟ ਰੇਨ ਉਹ ਹੋ ਸਕਦੀ ਹੈ।
ਮੈਮ, ਬਰਸਾਤ ਤੋਂ ਬਾਅਦ ਠੰਡ ਹੋਰ ਵਧੇਗੀ?
ਜੀ, ਜਦੋਂ ਵੀ ਰੇਨੀ ਔਰ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਆਬਜ਼ਰਵ ਕਰਦੇ ਹਾਂ। ਸੋ ਇਸੇ ਤਰ੍ਹਾਂ ਦੀਆਂ ਕੋਲਡ ਡੇ ਕੰਡੀਸ਼ਨਸ ਉਹਦੇ ਨਾਲ ਬਣੀਆਂ ਰਹਿ ਸਕਦੀਆਂ ਨੇ।
ਮੈਮ, ਜੇ ਬਰਸਾਤ ਹੁੰਦੀ ਹੈ ਤਾਂ ਫਸਲਾਂ ਦੇ ਲਈ ਫਾਇਦੇਮੰਦ ਹੋਊਗਾ ਜਾਂ ਨੁਕਸਾਨ?
ਜੀ, ਕਿਉਂਕਿ ਕੋਈ ਹੈਵੀ ਰੇਨ ਦੀ ਪ੍ਰੈਡਿਕਸ਼ਨ ਨਹੀਂ ਹੈ, ਲਾਈਟ ਰੇਨ ਦੀ ਪ੍ਰੈਡਿਕਸ਼ਨ ਹੈ, ਔਰ ਕਿਉਂਕਿ ਕ੍ਰੌਪਸ ਦੀ ਮੋਇਸਚਰ ਦੀ ਰਿਕੁਆਇਰਮੈਂਟ ਹੁੰਦੀ ਹੈ, ਸੋ ਜੇ ਲਾਈਟ ਰੇਨ ਹੁੰਦੀ ਹੈ ਤਾਂ ਉਹਦਾ ਕ੍ਰੌਪਸ ਨੂੰ ਬੈਨੀਫਿਟ ਹੀ ਹੈ, ਨੁਕਸਾਨ ਕੋਈ ਨਹੀਂ ਹੈ।
ਮੈਮ, ਕਿਸਾਨਾਂ ਨੂੰ ਕੀ ਅਪੀਲ ਆ?
ਫਾਰਮਰਸ ਨੂੰ ਵੀ ਇਹੀ ਦੱਸ ਸਕਦੇ ਹਾਂ ਜੀ ਕਿ ਪੰਜ ਛੇ ਤਰੀਕ ਨੂੰ ਲਾਈਟ ਰੇਨ ਜਿਹੜੀ ਕਿਤੇ ਕਿਤੇ ਪੰਜਾਬ ਦੇ ਵਿੱਚ ਹੋ ਸਕਦੀ ਹੈ। ਸੋ ਉਹਨਾਂ ਦੇ ਜਿਹੜੇ ਫਾਰਮ ਆਪਰੇਸ਼ਨਸ ਨੇ, ਇਹ ਵਾਲੀਆਂ ਵੈਦਰ ਕੰਡੀਸ਼ਨਸ ਨੂੰ ਧਿਆਨ ਵਿੱਚ ਰੱਖ ਕੇ ਹੀ ਉਹਨਾਂ ਨੂੰ ਪਲਾਨ ਕਰਨੇ ਚਾਹੀਦੇ ਨੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰੀਕੇ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਕੋਲਡ ਡੇ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਪੈਸ਼ਲੀ ਪੰਜ ਔਰ ਛੇ ਤਰੀਕ ਨੂੰ ਹਲਕੀ ਬਾਰਿਸ਼ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ। ਸੋ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ, ਆਪਣੀ ਸਿਹਤ ਦਾ ਧਿਆਨ ਰੱਖੋ, ਜਦੋਂ ਵੀ ਬਾਹਰ ਜਾਂਦੇ ਹੋ ਕਵਰਡ ਜਾਓ, ਆਊਟਡੋਰ ਐਕਟੀਵਿਟੀਜ਼ ਜਿੰਨਾ ਹੋ ਸਕੇ ਘੱਟ ਤੋਂ ਘੱਟ ਕਰੋ ਔਰ ਹੈਲਦੀ ਐਂਡ ਨਿਊਟ੍ਰੀਸ਼ੀਅਸ ਡਾਈਟ ਲਓ ਤਾਂ ਕਿ ਤੁਹਾਡੀ ਸਿਹਤ ਇੰਨੀ ਠੰਡ ਦੇ ਵਿੱਚ ਠੀਕ ਰਹਿ ਸਕੇ।